ਬਟਾਲਾ ਦੇ ਰਹਿਣ ਵਾਲੇ 30 ਸਾਲਾ ਨੌਜਵਾਨ ਪ੍ਰਭਜੀਤ ਸਿੰਘ ਦੀ ਕੈਨੇਡਾ ਵਿੱਚ ਕਮ ਦੌਰਾਨ ਹਾਰਟ ਅਟੈਕ ਹੋ ਜਾਣ ਦਾ ਦੁਖਦਾਈ ਸਮਾਚਾਰ ਸਾਹਮਣੇ ਆਇਆ ਹੈ। ਪ੍ਰਭਜੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਪਰਿਵਾਰ ਦਾ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ। ਪਿਤਾ ਨੇ ਕਰਜ ਚੁੱਕ ਕੇ 25 ਸਾਲ ਪਹਿਲਾਂ ਪਹਿਲਾ ਪ੍ਰਭਜੀਤ ਦੀ ਪਤਨੀ ਨੂੰ ਕੈਨੇਡਾ ਭੇਜਿਆ ਸੀ ਤੇ ਫਿਰ 1.5 ਸਾਲ ਪਹਿਲਾਂ ਪ੍ਰਭਜੀਤ ਨੂੰ ਕੈਨੇਡਾ ਭੇਜਿਆ ਸੀ। ਕੈਨੇਡਾ ਵਿੱਚ ਹੀ 2 ਮਹੀਨੇ ਪਹਿਲਾਂ ਪ੍ਰਭਜੀਤ ਦੇ ਘਰ ਬੇਟਾ ਹੋਇਆ ਸੀ ਅਜੇ ਪ੍ਰਭਜੀਤ ਦੇ ਬੇਟੇ ਦੇ ਚਾਹ ਅਤੇ ਖੁਸ਼ੀ ਵਿੱਚ ਹੀ ਸੀ ਪਰਿਵਾਰ ਪਰ ਅਣਹੋਣੀ ਵਾਪਰ ਗਈ। ਅਤੇ ਮੌਤ ਨੇ ਪ੍ਰਭਜੀਤ ਨੂੰ ਆਪਣੀ ਅਗੋਸ਼ ਵਿੱਚ ਲੈ ਲਿਆ। ਪਿੱਛੇ ਹੁਣ ਪਰਿਵਾਰ ਪ੍ਰਭਜੀਤ ਦੀ ਮਰਿਤਕ ਦੇਹ ਭਾਰਤ ਪਰਿਵਾਰ ਕੋਲ ਲੈ ਕੇ ਆਉਣ ਦੀ ਗੁਹਾਰ ਲਗਾ ਰਹੇ ਹਨ। ਪ੍ਰਭਜੀਤ ਦੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਹਨ। ਮੇਰੇ ਬਰਾਦਰ ਨਾਲ ਹੈ ਤੇ ਪ੍ਰੋਬਲਿਟੀ ਨਾ ਹੁੰਦਾ ਤੇ ਮੈਂ ਆਰਮੀ 'ਚ ਆ ਮੈਂ ਪਠਾਨ ਕੋਲ ਡਿਊਟੀ 'ਤੇ ਮੇਰੀ ਤੇ ਮੈਨੂੰ ਸਵੇਰੇ ਨਾਲ ਫੋਨ ਕੀਤਾ 4:30 ਵਜੇ ਕਿ ਇਦਾਂ ਪ੍ਰੋਬਲਿਟੀ ਦਾਥੂਰੀ ਤੇ ਮੈਂ ਕੈਂਡੀਡੇਟ ਘੰਟੇ 'ਚ ਆ ਗਿਆ ਬਾਅਦ ਫਿਰ ਬਾਅਦ ਗੱਲਬਾਤ ਕੀਤੀ ਜਿਹੜੇ ਮੁੰਡੇ ਨਾਲ ਉਹਨਾਂ ਦੇ ਉਹਨਾਂ ਨੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ ਤੇ ਹੀ ਕੰਮ ਕਰ ਰਿਹਾ ਹੈ ਤੇ ਉੱਥੇ ਹਾਰਟ ਅਟੈਕ ਹੋਇਆ ਉਹ ਤੋਂ ਬਾਅਦ ਉਹਨਾਂ ਨੇ ਐਮਬੂਲੈਂਸ ਬੁਲਾਈ ਫਸਟ ਏਡ ਤੇ ਤਵਾਰ ਤੇ ਫਸਟ ਏਡ ਤੋਂ ਬਾਅਦ ਉਹਨਾਂ ਨੇ ਬਾਅਦ ਸਟੇ ਤੋਂ ਆ ਕੇ ਨਹੀਂ ਉਹਦੇ ਦਿੱਤੋ ਗਏ ਉਹਨਾਂ ਦੇ ਕਿਹੜੇ ਦੇਸ਼ ਕੇ ਸੀ ਕੈਨੇਡਾ ਇਸ ਸਰੀਹ ਬੇਠਾ ਆਪਣਾ ਬ੍ਰੈਂਟਨ ਬ੍ਰੈਂਟਨ ਤੋਂ ਬਾਅਦ ਜਿੱਤੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਉਤੋਂ ਬਾਅਦ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਅਜੇ 2 ਮਹੀਨੇ ਦਾ ਤੇ ਉਤੋਂ ਫਿਰ ਇਹ ਗਏ ਆ ਹੇ ਥੋੜਾ ਦੋ ਦਿਨ ਘੰਟੇ ਦਾ ਰਸਤਾ ਉਹ ਤੋਂ ਉੱਥੇ ਕੰਮ ਤੇ ਗਏ ਇਹਨਾਂ ਚ ਰੋਗੇ ਸੀ ਬਾਹਰ ਗਏ ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ ਇਸ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ ਦੋ ਸਾਲ ਹੋ ਗਏ ਪ੍ਰਸ਼ਾਸਨ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆਂਗੇ ਉਹਨਾਂ ਦੀ ਡੈਡ ਬੋਰਟੀ ਜਲਦੀ ਤੋਂ ਜਲਦੀ ਆਵੇ ਇੱਥੇ ਤਾਂ ਜੋ ਕਰਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ ਉਹਨਾਂ ਦੇ ਲਾਸਟ ਦਰਸ਼ਨ ਕੌਸਟ ਆ ਮੇਰੇ ਘਰ ਦੇ ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀ ਤੇ ਉਹਦੇ ਕਰਕੇ ਘਰ ਦੇ ਹਾਲਾਤ ਧੰਵਸੇ ਬਾਹਰ ਗਿਆ ਸੀ ਹਾਂਜੀ ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ 25-30 ਲੱਖ ਰੁਪਏ ਲਾਇਆ ਹੈ ਉਹਨਾਂ ਨੇ ਫੜ ਤੜ ਕੇ ਘਰ ਚ ਚਲੋ ਇੰਨੇ ਪੈਸੇ ਨਹੀਂ ਹੁੰਦੇ ਇਦੋਂ ਤਾਂ ਫੜ ਤੜ ਕੇ ਚਲੋ ਉਹਨਾਂ ਨੂੰ ਭੇਜਿਆ ਹੈ ਤੇ ਆਪਣੇ ਵੱਲੋਂ ਤੋਂ ਵਧੀਆ ਕੀਤਾ ਹੈ ਉਹਨਾਂ ਨੂੰ ਕੀ ਪਤਾ ਹੈ ਮਾਰ ਜਾ ਕੇ ਤਾਂ ਆ ਜਾਣਾ ਇਹ ਕੀ ਜੈਲਗ ਦਾ ਕਿਤੇ ਗਿਆ ਸੀ ਇਹ ਕੈਨੇਡਾ ਗਿਆ ਸੀ ਸਰੀ ਕਿਸ ਤਰ੍ਹਾਂ ਦਾ ਤੋ ਇਹ ਲੱਗ ਇਹ ਹਾਰਟ ਐਕ ਉਹ ਕੰਮ ਕਰਦਿਆਂ ਕਦੇ ਦਰਦ ਹੋਈ ਆ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ ਉਹ ਹਸਪੀਟਲ ਖੜਿਆ ਦੇ ਘੰਟੇ ਬਾਅਦ ਡੈਥ ਹੋ ਗਈ ਸੀ ਇੰਨੇ ਚੋ ਗਿਆ ਬਾਅਦ ਕੇ ਨੇ ਇੱਕ ਸਾਲ ਹੋ ਗਿਆ ਕੱਲਾ ਕੱਲਾ ਪੁੱਛਦਾ ਹਾਂ ਹਾਂ ਜੀ ਇਕੱਲਾ ਇਕੱਲਾ ਸੀ ਉਹ ਸਿਸਟਰ ਸੀ ਇਹਦੀ ਸਿਸਟਰ ਦੀ ਮੈਰਿਜ ਹੋਈ ਹੈ ਹਾਂ ਜੀ ਦੀਮਾਂਕਰਤ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਇਹ ਮੰਗ ਕਰਨ ਹੈ ਜੇ ਮਤਲਬ ਇਹ ਡੈਡ ਬਾਡੀ ਜਿਹੜੀ ਉਹ ਲਿਹਾਉਣ ਤੇ ਮਦਦ ਕੀਤੀ ਜਾਵੇ